Jalandhar ਪੁਲਿਸ ਨੇ ਲੁੱਟ ਖੋਹ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਸਨੈਚਰ ਨੂੰ ਕੀਤਾ ਗ੍ਰਿਫਤਾਰ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Jalandhar ਪੁਲਿਸ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਜੀਤ ਸਿੰਘ ਵਾਸੀ ਜ਼ਿਲ੍ਹਾ ਨਵਾਂਸ਼ਹਿਰ ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੱਸਿਆ ਕਿ ਗੁਰਪ੍ਰੀਤ ਸਿੰਘ ਚੋਰੀ ਅਤੇ ਸਨੈਚਿੰਗ ਗਰੋਹ ਦੇ ਮੁਲਜ਼ਮ ਵਿੱਚ ਇੱਕ ਸੀ। ਪੁਲਿਸ ਨੇ ਦੱਸਿਆ ਕਿ ਚੋਰੀ ਕੀਤੀ ਸੋਨੇ ਦੀ ਬਾਲੀ ਅਤੇ ਖੋਹ ਵਿੱਚ ਵਰਤਿਆ ਮੋਟਰਸਾਈਕਲ ਬਰਾਮਦ ਕਰ ਲਿਆ ਹੈ। ਪੁੱਛਗਿੱਛ ਦੌਰਾਨ ਗੁਰਪ੍ਰੀਤ ਨੇ ਚੋਰੀ ਦੀਆਂ ਵੀਹ ਤੋਂ ਪੱਚੀ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਇਲਾਵਾ ਇੱਕ ਮੋਟਰਸਾਈਕਲ ਅਤੇ ਇੱਕ ਐਕਟਿਵਾ ਚੋਰੀ ਕਰਨ ਦੀ, ਦੂਜੀ ਨੂੰ ਵੇਚਣ ਦੀ ਵੀ ਗੱਲ ਕਬੂਲ ਕੀਤੀ ਹੈ। ਪੁਲਿਸ ਨੇ ਦੱਸਿਆ ਕਿ ਸੁਨਿਆਰੇ ਦਾ ਪਤਾ ਲਗਾਉਣ ਲਈ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ ਕਿ ਚੋਰੀ ਕੀਤੀਆਂ ਸੋਨੇ ਦੀਆਂ ਵਾਲੀਆਂ ਕਿਸ ਨੂੰ ਵੇਚੀਆਂ ਗਈਆਂ ਸਨ। Jalandhar ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਐਫ ਆਈ ਆਰ ਦਰਜ ਕਰ ਲਈ ਹੈ। Bureau report, Jalandhar Breeze T V.
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ ਆਈ ਪੀ ਐਸ, ਕਮਿਸ਼ਨਰ ਪੁਲਿਸ Jalandhar ਅਤੇ ਬਾਲਾਤਰ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਲੁੱਟ ਖੋਹ ਦੀ ਵਾਰਦਾਤ ਕਰਨ ਵਾਲੇ ਜਿਹੜੇ ਹੈਗੇ ਨੇ ਮਾੜੇ ਅਨਸਰ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ, ਉਹਨਾਂ ਨੂੰ ਕਾਬੂ ਕਰ ਕਾਬੂ ਕਰਨ ਦੇ ਲਈ ਜਿਹੜੀ ਹੈਗੀ ਹੈ ਸਬ ਡਿਵੀਜ਼ਨ ਸੈਂਟਰਲ ਦੇ ਵਿੱਚ ਇੱਕ ਅਸੀਂ ਵਿਸ਼ੇਸ਼ ਜਿਹੜੀ ਹੈਗੀ ਕੰਪੇਨ ਸਟਾਰਟ ਕੀਤੀ ਸੀਗੀ। ਤੋ ਇਸੇ ਹੀ ਕੰਪੇਨ ਦੇ ਤਹਿਤ ਕੰਮ ਕਰਦੇ ਹੋਏ ਰਾਮਾ ਮੰਡੀ ਪੁਲਿਸ ਨੂੰ ਜਿਹੜੀ ਹੈਗੀ ਆ ਕੱਲ੍ਹ ਸੋਲਾਂ ਅੱਠ ਚੌਵੀ ਨੂੰ ਇੱਕ ਅਹਿਮ ਸਫਲਤਾ ਮਿਲੀ, ਜਦੋਂ ਇਹਨਾਂ ਨੇ ਕਿ ਇੱਕ ਸਨੈਚਰ ਜਿਹੜਾ ਹੈਗਾ ਵਾ, ਜਿਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ, ਜਿਹੜਾ ਕਿ ਕਪੂਰਥਲੇ ਦੇ ਰਹਿਣ ਵਾਲਾ ਹੈਗਾ, ਇਹਨੂੰ ਰਾਊਂਡ ਅਪ ਕਰਕੇ ਪੁੱਛਗਿੱਛ ਕੀਤੀ ਤਾਂ ਇਹਦੇ ਕੋਲੋਂ ਜਿਹੜੀ ਸੋਲਾਂ ਅੱਠ ਨੂੰ ਇੱਕ ਸਾਡੇ ਸਨੈਚਿੰਗ ਦੀ ਜਿਹੜੀ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਇੱਕ ਲੇਡੀ ਦੀ ਵਾਲੀ ਸਨੈਚ ਕਰ ਲਈ ਸੀਗੀ, ਉਹ ਸੋਨੇ ਦੀ ਜਿਹੜੀ ਹੈਗੀ ਵਾਲੀ ਉਹ ਬਰਾਮਦ ਹੋਈ ਹੈ ਤੇ ਦੋਸ਼ੀ ਦੇ ਖਿਲਾਫ ਜਿਹੜੀ ਹੈਗੀ ਆ ਇੱਕ ਸੌ ਐਫ ਆਈ ਆਰ ਇੱਕ ਸੌ ਤਰਿਆਸੀ ਜਿਹੜੀ ਹੈਗੀ ਹੈ ਮਿਤੀ ਸੋਲਾਂ ਅੱਠ ਚੌਵੀ ਨੂੰ ਦਰਜ ਕੀਤੀ ਗਈ ਹੈ ਰਾਮਾ ਮੰਡੀ ਥਾਣੇ ਵਿੱਚ। ਤੋ ਇਹਦੇ ਵਿੱਚ ਪੁੱਛਗਿੱਛ ਕਰਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਜਿਹੜੀ ਇਹਨੇ ਵਾਲੀ ਮਤਲਬ ਖੋਹੀ ਸੀਗੀ, ਉਹ ਵਾਲੀ ਜਿਹੜੀ ਹੈਗੀ ਹੈ ਇਹਦੇ ਕੋਲੋਂ ਬਰਾਮਦ ਹੋ ਚੁੱਕੀ ਹੈ ਔਰ ਪਲੱਸ ਜਿਸ ਮੋਟਰਸਾਈਕਲ ਦੇ ਉੱਤੇ ਇਹਨੇ ਵਾਰਦਾਤ ਕੀਤੀ ਸੀਗੀ, ਉਹ ਮੋਟਰਸਾਈਕਲ ਵੀ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਹੈਗਾ। ਤੇ ਫਿਲਹਾਲ ਅੱਜ ਜਿਹੜਾ ਹੈਗਾ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਇੱਕ ਦਿਨ ਦਾ ਰਿਮਾਂਡ ਅਸੀਂ ਹਾਸਲ ਕੀਤਾ ਹੈਗਾ, ਜਿਹਦੇ ਵਿੱਚ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਉਹ ਪੁੱਛਗਿੱਛ ਹੈਗੀ ਜਿਹੜੀ ਉਹ ਚੱਲ ਰਹੀ ਹੈ।